ਤੁਹਾਡੇ ਚੀਕੂ ਦੇ ਬੂਟੇ ਉੱਪਰ ਜੇਕਰ ਫੁੱਲ ਬਣ ਕੇ ਤੇ ਉਦੋਂ ਬਾਅਦ ਝੜ ਜਾਂਦੇ ਨੇਗੇ, ਉਹਦੇ ਬਾਰੇ ਆਪਾਂ ਕਾਫੀ ਸਾਰੀ ਵੀਡੀਓ ਪਹਿਲਾਂ ਹੀ ਬਣਾ ਚੁੱਕੇ ਹੈਗੇ। ਇਸ ਤਰ੍ਹਾਂ ਫੁੱਲ ਬਣਦੇ ਨੇ ਤੇ ਝੜ ਜਾਂਦੇ ਨੇਗੇ। ਆਹ ਦੇਖੋ, ਜਿਵੇਂ ਆਹ ਝੜੇ ਹੋਏ ਹੈਗੇ, ਤੇ ਜਾਂ ਛੋਟਾ ਜਿਹਾ ਫਲ ਬਣ ਕੇ ਉਦੋਂ ਬਾਅਦ ਝੜ ਜਾਂਦਾ ਗਾ। ਉਹ ਜਿਹੜੀ ਸਮੱਸਿਆ ਹੈਗੀ ਉਹ ਕਿਸਮ ਕਰਕੇ ਹੈਗੀ ਹੈਗੀ, ਕਿਉਂਕਿ ਇਹ ਜਿਵੇਂ ਹੁਣ ਆਪਣੀ ਕ੍ਰਿਕਟ ਬਾਲ ਕਿਸਮ ਹੈਗੀ, ਤੇ ਕ੍ਰਿਕਟ ਬਾਲ ਕਿਸਮ ਆ ਜਿਹੜੀ ਕੱਲੀ ਦੇ ਉੱਪਰ ਫਲ ਬਹੁਤ ਘੱਟ ਆਉਂਦਾ ਗਾ। ਇਹਦੇ ਨਾਲ ਇੱਕ ਬੂਟਾ ਜੇ ਕਾਲੀ ਪੱਤੀ ਦਾ ਲੱਗਿਆ ਹੋਊਗਾ ਤਾਂ ਫਲ ਆਊਗਾ। ਤੇ ਜਿਹੜੀ ਕਾਲਾ ਪੱਤੀ ਵੈਰਾਈਟੀ ਹੈਗੀ, ਉਹ ਕੱਲੀ ਨੂੰ ਵੀ ਜਦੋਂ ਕਰ ਤੁਸੀਂ ਲਾਇਆ ਹੋਊਗਾ ਤਾਂ ਉਹਦੇ ਉੱਪਰ ਜਿਹੜਾ ਕੱਲੀ ਦੇ ਉੱਪਰ ਵੀ ਫਲ ਆ ਜਾਣਾ ਗਾ। ਤੇ ਇਸ ਵੈਰਾਈਟੀ ਦੇ ਉੱਪਰ ਇਹ ਸਮੱਸਿਆ ਆਉਂਦੀ ਹੈਗੀ। ਛੇ ਸੱਤ ਸਾਲ ਤਾਂ ਬਿਲਕੁਲ ਹੀ ਫਲ ਜਿਹੜਾ ਇਹਦੇ ਉੱਪਰ ਨਹੀਂ ਆਉਂਦਾ ਗਾ। ਉਦੋਂ ਬਾਅਦ ਜਿਹੜਾ ਹਲਕਾ ਫੁਲਕਾ ਫਲ ਬਣਨ ਲੱਗਦਾ ਗਾ। ਇੱਥੇ ਤਾਂ ਆਪਣੇ ਕੋਲੇ ਜਿਹੜਾ ਹੁਣ ਥੋੜ੍ਹਾ ਬਹੁਤਾ ਤੁਹਾਨੂੰ ਦਿਖਾ ਸਕੀਏ ਜੇ, ਜਿਵੇਂ ਇਹ ਫਲ ਬਣਨਾ ਸ਼ੁਰੂ ਹੋਇਆ ਗਾ। ਇਹ ਵੀ ਕਾਰਨ ਇਹਦਾ ਇਹ ਹੈ ਕਿ ਆਪਣੇ ਕੋਲ ਕਾਲਾ ਪੱਤੀ ਦੇ ਜਿਹੜੇ ਬੂਟੇ ਹੈਗੇ ਆ ਨੇੜੇ, ਉਹਨਾਂ ਕਰਕੇ ਹੋ ਸਕਦਾ ਪੋਲੀਨੇਸ਼ਨ ਹੋਣ ਕਰਕੇ ਜਿਹੜਾ ਫਲ ਬਣਿਆ ਹੋਵੇ। ਤੇ ਆਉਣ ਵਾਲੇ ਸਮੇਂ 'ਚ ਇਹਦੇ ਨਤੀਜੇ ਤੁਹਾਡੇ ਨਾਲ ਜਿਹੜੇ ਸਾਂਝੇ ਕਰਦੇ ਰਵਾਂਗੇ। ਧੰਨਵਾਦ ਜੀ।